ਕੋਈ ਵੀ ਗੱਲਾਂ ਕਰ ਸਕਦੇ ਹੋ ਲੇਕਿਨ ਜਿੱਥੇ ਮੈਂ ਬੈਠਾ ਵਾ ਉੱਥੇ ਮੇਰੀ ਜ਼ਿੰਮੇਵਾਰੀ ਬਣਦੀ ਸੀ ਕਿ ਜਿਸ ਜਮਾਤ ਨੇ ਮੇਰੀ ਇੱਕ ਹੋਂਦ ਸਾਡੀ ਸਾਰਿਆਂ ਦੀ ਹੋਂਦ ਆ ਜਿਹੜੀ ਰਾਜਨੀਤਿਕ ਇਥੋਂ ਤੱਕ ਕਿ ਸਾਡੀ ਸਮਾਜਿਕ ਹੋਂਦ ਵੀ ਸ਼ਰੋਮਣੀ ਅਕਾਲੀ ਗੱਲ ਕਰਕੇ ਆ ਕਿ ਜਿਸ ਸੰਸਾ ਕਰਕੇ ਜਿਸ ਜਥੇਬੰਦੀ ਕਰਕੇ ਸਾਡੀ ਇਹ ਹੋਂਦ ਆ ਕਿ ਅਸੀਂ ਉਹਨੂੰ ਆਪਣੇ ਹੱਥੀ ਖਤਮ ਕਰਦੀ ਆ ਉਹ ਜਥੇਬੰਦੀ ਨੂੰ ਤੇ ਅਸੀਂ ਚਾਹ ਕਲੂਸੀਆਂ ਕਰੀ ਗਈਆਂ ਬੋਲੀਆਂ ਹੀ ਨਾਲ ਸੀ ਇਹ ਚਾਹੁੰਦੇ ਸਾਰੇ ਕੀ ਇਹ ਗੱਲ ਚਾਹੁੰਦੇ ਹੋ ਵੀ ਅਸੀਂ ਚਾਹ ਪੂਸੀਆ ਕਰੀਏ ਤੇ ਜਥੇਬੰਦੀ ਖਤਮ ਹੋ ਜਵੇ ਨਹੀਂ ਜੀ ਨਹੀਂ ਇਹ ਤਾਂ ਇਹ ਚਾਹੁੰਦੇ ਹੋ ਤਾਂ ਅਸੀਂ ਵੀ ਚਾਹ ਪੂਸੀਆ ਨਹੀਂ ਵੀ ਕਰ ਲੈਂਦਾ ਸੋ ਬਹੁਤੇ ਬਹੁਤ ਅਜੇ ਵੀ ਸਾਡੇ ਵਿੱਚ ਹੈਗੇ ਨੇ ਜਿਹੜੇ ਸਿਰਫ ਚਾਹ ਪੂਸੀਆ ਚਾਹੁੰਦੇ ਨੇ ਕਿ ਮੈਂ ਸਿਰਫ ਚਾਹ ਪੂਸੀਆ ਕਰਾਂ ਸੰਸਥਾ ਖਤਮ ਹੁੰਦੀ ਆ ਹੋ ਜਵੇ ਲੇਕਿਨ ਮੈਂ ਤੁਹਾਨੂੰ ਦੱਸਦਾ ਵੀ ਨਸਲ ਹੁੰਦੀ ਆ ਹਰ ਬੰਦੇ ਦੀ ਨਸਲ ਹੁੰਦੀ ਆ ਉਹ ਨਸਲ ਆ ਜਿਹੜੀ ਇਹ ਚਾਹ ਪੂਸੀਆ ਵਾਲੀ ਨਸਲ ਨਹੀਂ ਹੈਗੀ ਕੋਈ ਕਿਸੇ ਨੂੰ ਬਦਲ ਨਹੀਂ ਸਕਦਾ ਤੁਸੀਂ ਮੇਰੇ ਟੋਟੇ ਕਰਦੇ ਹੋ ਮੈਨੂੰ ਨਹੀਂ ਬਦਲ ਸਕਦੇ ਤੁਸੀਂ ਸੋਹਣ ਹੈ ਸੋਹ ਸ੍ਰੀ ਅਕਾਲ ਮੈਂ ਬੰਨੂ ਇੱਕ ਵਿਸ਼ਵਾਸਿਤ ਬੰਦਾ ਕਿ ਕਦੇ ਵੀ ਪੰਥ ਦੇ ਨਾਲ ਕਿਸਾਨੀ ਦੇ ਨਾਲ ਪੰਜਾਬ ਦੇ ਨਾਲ ਕਦੇ ਗਦਾਰੀ ਕਰਾਂ ਤਾਂ ਮੇਰਾ ਮੇਰਾ ਤੌਣ ਲਾ ਦਿਓ ਮੇਰੇ ਸੋਹ ਸੋਹ ਸ੍ਰੀ ਅਕਾਲ ਜਿਹੜਾ ਬੰਦਾ ਉੱਥਾ ਕੁਝ ਸਹੀ ਗੱਲ ਕਰਦਾ ਉਹਨੂੰ ਫਿਰ ਗਦਾਰ ਬਣਨ ਦੀ ਕੋਸ਼ਿਸ਼ ਕਰ ਦਿੱਤੀ ਜਾਂਦੀ ਹੈ ਕਦੇ ਕਾਂਗਰਸ ਦਾ ਏਜੰਟ ਪਹਿਲੋਂ ਖੜਾਉਂਦੇ ਰਹੇ ਆ ਫਿਰ ਇਹ ਭਾਜਪਾ ਦੇ ਏਜੰਟ ਨੇ ਆਪ ਜੋ ਮਰਜ਼ੀ ਕਰਨ ਕਿਸੇ ਨਾਲ ਚਾਹੇ ਗੱਠ ਜੋੜ ਕਰਨ ਚਾਹੇ ਅਹੁਦੇ ਲੈਣ ਚਾਹੇ ਮੰਤਰੀਪਦ ਰਹਿਣ ਉਹ ਸਹੀ ਨੇ ਲੇਕਿਨ ਜਿਹੜਾ ਵੀ ਇਥੇ ਪੰਥ ਦੀ ਗੱਲ ਕਰੂਗਾ ਸਚਾਈ ਦੀ ਗੱਲ ਕਰੂਗਾ ਉਹਨੂੰ ਫਿਰ ਗਦਾਰ ਬਣਨ ਦੀ ਕੋਸ਼ਿਸ਼ ਕੀਤੀ ਜਾਂਦੀ ਆ ਵੀ ਇਹ ਗਦਾਰ ਆ ਸੋ ਕਿਉਂਕਿ ਅੱਜ ਦਾ ਸਮਾਂ ਹੀ ਸੋਸ਼ਲ ਮੀਡੀਆ ਦਾ ਆਪਾਂ ਕਿਸੇ ਨੂੰ ਰੋਕ ਨਹੀਂ ਸਕਦੇ ਕੋਈ ਜੋ ਮਰਜ਼ੀ ਲਿਖੀ ਜਾਵੇ ਕੋਈ ਪਾਬੰਦੀ ਨਹੀਂ ਹੈਗੀ ਲੇਕਿਨ ਫਿਰ ਵੀ ਤੁਹਾਡੇ ਚ ਪਰਸਪੈਕਸ਼ਨ ਬਣ ਜਾਂਦੀ ਆ ਇੱਕ ਧਾਰਨਾ ਜਿਹੜੀ ਬਣ ਜਾਂਦੀ ਆ ਉਹਨੂੰ ਆਪਾਂ ਝੂਠੇ ਤੌਰ ਤੇ ਤੋੜਿਆ ਨਹੀਂ ਜਾ ਸਕਦਾ ਇਹ ਭਰਤੀ ਨਾ ਕਰ ਸਕਦੇ ਦੋਸਤੋ 7 ਦੇ 7 ਨਵੰਬਰ ਧਾਮੀ ਸਾਹਿਬ ਇਹਨਾਂ ਦਾ ਐਸਜੀਪੀਸੀ ਦਾ ਪ੍ਰਧਾਨ ਡੂੰਗਰ ਸਾਹਿਬ ਇਹਨਾਂ ਦੇ ਐਸਜੀਪੀਸੀ ਦੇ ਪ੍ਰਧਾਨ ਰਹੇ ਨੇ ਸੰਤਾ ਸਿੰਘ ਮਹਿਦਪੁਰ ਇਹਨਾਂ ਤੋਂ ਸੱਚਾ ਕਾਰੀ ਦੱਸ ਤੋਂ ਮੈਂ ਤਾਂ ਕੋ ਦਿਖਿਆ ਨਹੀਂ ਤੁਹਾਨੂੰ ਲੱਗਦਾ ਕੋਈ ਜੱਥੇਦਾਰ ਸੰਤਾ ਸਿੰਘ ਮਹਿਦਪੁਰ ਸੱਚਾ ਕਾਰੀ ਤੁਹਾਨੂੰ ਲੱਗਦਾ ਕੋਈ ਜਿਲੇ ਜਪਾ ਦੇਖਣ ਨੂੰ ਆਣੇ ਮੈਨੂੰ ਤਾਂ ਇਤਨਾ ਕੋਈ ਸੱਚਾ ਦੇਖਿਆ ਜਿਹਨੇ 50 ਸਾਲ ਜਿਨ੍ਹਾਂ ਨੇ 50 ਸਾਲ ਜਵਾਨੀ ਤੋਂ ਲੈ ਕੇ ਹੁਣ ਤੱਕ ਸਾਨੂੰ ਤਾਂ ਅਜੇ 22 ਸਾਲ ਹੋਏ ਨੇ ਉਹ ਮੈਂਬਰ ਨੇ ਇਹਦੀ ਭਰਤੀ ਕਰ ਦਿੰਦੇ ਹੋ ਸੋ ਸਾਰੇ ਜਿਹੜੇ ਮੈਂਬਰ ਸੀਗੇ ਕਿ ਕਿਸੇ ਹੋਣ ਦੇ ਕਮੇਟੀ ਕਾਲ ਤੱਕ ਸਾਹਬ ਨੇ ਬਣਾ ਲਈ ਭਰਤੀ ਕਰਾਉਣੀ ਕਿਸੇ ਨੂੰ ਜਾ ਕੇ ਇਹਨਾਂ ਨੂੰ ਭੇਜਦਾ ਹਮਾਜਨਪੁਰ ਦੇ ਇਹਨੂੰ ਭੇਜਦਾ ਰਾਜਸਥਾਨ ਚਲੋ ਉਹ ਵੀ ਅਸੀਂ ਮੰਨ ਫਿਰ ਗੱਦਾ ਸਾਹਿਬ ਹੁਕਮ ਕਰਦੇ ਆ ਵੀ ਨਹੀਂ ਤੁਸੀਂ ਭਰਤੀ ਸ਼ੁਰੂ ਕਰੋ ਦੱਸੋ ਹੁਣ ਕੀ ਕਰੀਏ ਸ਼ੁਰੂ ਕਰਨੀ ਪੈਣੀ ਆ ਨਾ ਉਹ ਉਹ ਇਸ ਲਈ ਉਹ ਹੁਕਮ ਜੇ ਨਹੀਂ ਮੰਨਦੇ ਦੇਖੋ ਮੇਰਾ ਤੇ ਜੋ ਜਿਹਦਾ ਸਵਾਰਥ ਹੀ ਕੋਈ ਨਹੀਂ ਰਾਜਨੀਤਿਕ ਤੌਰ ਤੇ ਉਹ ਕਿਉਂ ਕਰ ਸਕਦਾ ਉਹ ਘੜਾ ਹੋਵੇ ਜਿਹਦਾ ਕੋਈ ਸਵਾਰਥ ਨਾ ਤਾਂ ਹੋ ਜਵੇ ਇਦਿ ਵੀ ਆਪ ਨਹੀਂ ਹੈ ਕਿ ਅਸੀਂ ਕਿਉਂ ਹੋਈਏ ਚਾਹੇ ਅਸੀਂ ਮੈਂ ਅਮਰਤਾਰੀ ਨਹੀਂ ਲੇਕਿਨ ਅਸੀਂ ਕਦੇ ਵੀ ਪੰਥ ਨਾਲ ਕੌਮ ਨਾਲ ਜਿਹੜੀਆਂ ਸਾਡੀਆਂ ਸੰਸਥਾਵਾਂ ਨੇ ਉਹਨਾਂ ਦੀ ਜਿਹੜੀ ਸਰਵਉੱਚਤਾ ਹੈਗੀ ਆ ਉਹ ਉਹਨਾਂ ਨਾਲ ਕਦੇ ਗਦਾਰੀ ਨਹੀਂ ਕਰਾਂ ਕਦੇ ਵੀ ਕੋਟੂਰ ਨਹੀਂ ਚਾਹੀ। ਇਸ ਲਈ ਹਮਨੇ ਭਰਤੀ ਦਾ ਪ੍ਰੋਗਰਾਮ ਸਾਨੂੰ ਮਿਲਿਆ ਜਥੇਦਾਲ ਸਾਹਿਬ ਵੱਲੋਂ ਅਸੀਂ ਰਾਜ ਕੀਤੀ ਜਾ ਕੇ ਵੀ ਕੁਝ ਦਿਨ ਪਹਿਲਾਂ ਵੀ 18 ਤਰੀਕ ਨੂੰ ਭਰਤੀ ਚੱਲ ਵੀ ਗਈ ਜੀ ਜੱਫੇਦਾਰੀ ਬਣਨ ਲੱਗੇ ਗਏ ਤੁਸੀਂ ਦੇਖੋ ਸਮੁੱਚੀ ਦੁਨੀਆ ਵਿੱਚ ਬੈਠਾ ਹਰ ਇੱਕ ਸਿੱਖ ਨਰਾਸ਼ ਹੋਇਆ ਸੀ ਗੱਲ ਤੇ ਹਰ ਸਿੱਖ ਨਰਾਸ਼ ਹੋਇਆ ਵੀ ਇਦਾਂ ਦੇ ਫੈਸਲੇ ਹੋ ਸਕਦੇ ਨੇ ਜੱਫੇਦਾਰ ਵੀ ਕੀ ਤਕੋ ਜਿਹੜੀ ਇੱਕ ਮਰਿਆਦਾ ਬਹਾਲ ਹੋਈ ਸੀ 2 ਦਸੰਬਰ ਨੂੰ ਦੁਨੀਆ ਵਿੱਚ ਮੈਸੇਜ ਗਿਆ ਵੀ ਸਿੱਖਾਂ ਕੋਲ ਤਾਂ ਇੰਨੀ ਵੱਡੀ ਇੱਕ ਸੰਸਥਾ ਅਕਾਲ ਤਖਤ ਸਾਹਿਬ ਤੇ ਜਿਹਦੇ ਸਾਹਮਣੇ ਜਾ ਕੇ ਸਾਰੇ ਹੱਥ ਜੋੜ ਕੇ ਖੜਦੇ ਨੇ ਇਹ ਕਿੰਦਾ ਟਕਰਾ ਕਿਉਂਕਿ ਸਾਡੀ ਤਾਂ ਜਿਹੜੀ ਆ ਨਵੀਂ ਪੀੜ੍ਹੀ ਨੂੰ ਪਤਾ ਹੀ ਨਹੀਂ ਸੀਗਾ ਹੋਇਆ ਪਹਿਲਾਂ ਵੀ ਬਹੁਤ ਕੁਛ ਮਹਾਰਾਜ ਜੀ ਸਿੰਘ ਤੋਂ ਲੈ ਕੇ ਬਰਨਾਲਾ ਸਾਹਿਬ ਤੋਂ ਸ਼ਮਤਰੀ ਉਹ ਜੇਤਰੀ ਸੀ ਉਹ ਤੁਨਣ ਬਣ ਪੁੱਟਾ ਗਿਆ ਬਾਅਦ ਹੁਣ ਸਾਰੀਆਂ ਫੋਟੋ ਆਈਆਂ ਨੇ ਅਮਲੇ ਦਾ ਬਣਿਆ ਗਿਆ ਸੋ ਬੜਾ ਕੁਛ ਬੜਾ ਗੌਰਵ ਮਿ ਇਤਿਹਾਸ ਦਾ ਟਾਕਾ ਹਾਲ ਤੱਕ ਸਾਹਿਬ ਮਰਿਆਦਾ ਜਿਹੜੀ ਪਤਾ ਹੀ ਹੁਣ ਲੱਗਿਆ ਸਾਰਿਆਂ ਨੂੰ ਵੀ ਇੰਨੀ ਵੱਡੀ ਸਾਡੇ ਕੋਲ ਇੱਕ ਸਦਸਾ ਪਰ ਫਿਰੇ ਢਾਈ ਮਹੀਨੇ ਦੇ ਵਿੱਚ ਜਿਹੜੀ ਉਹ ਮਰਿਆਦਾ ਬਹਾਲ ਹੋਈ ਸੀ ਉਹਨੂੰ ਢਾਹ ਲਾਉਣ ਦੀ ਕਸਰ ਨਹੀਂ ਛੱਡੀ ਕੋਈ। ਕਿਹਨੇ? ਸਿਧਾਂਤ ਦੀ ਢਾਹੇ ਜਾਂਣਾ ਉਹ ਬੰਦੇ ਨਹੀਂ ਹੈਗੇ। ਅਸੀਂ ਸਿਧਾਂਤ ਹੀ ਢਾਹਦੇ ਸਾਰੇ। ਪੁੱਛ ਲਈ ਮੈਨੂੰ ਕੋਈ ਇਸ ਗੱਲ ਦੀ ਪਰਵਾਹ ਨਹੀਂ। ਕੋਈ ਮੇਰਾ ਦਿੱਜੀ ਕੋਈ ਲੰਡਾ ਨਹੀਂ ਕਿਸੇ ਮੈਨੂੰ ਚੌਦਰ ਵੀ ਧੁੱਠ ਨਹੀਂ। ਤੁਸੀਂ ਤਾਂ ਕਿੱਥੇ ਨਹੀਂ ਬੈਠੇ ਹੋ ਮੇਰੇ ਨਾਲ ਮੈਂ ਕੱਲਾ ਵੀ ਹੋਵਾਂ ਤਾਂ ਮੈਂ ਕਾਹ ਤੱਕ ਸਾਹ ਮਾਰਨਾ। ਮੈਂ ਸਿਧਾਂਤਾਂ ਦੇ ਨਾਲ ਖੜੂਗਾ। ਇਕਦੀਰ ਕਿਸੇ ਦਾ ਕੋਈ ਲਾਲਚ ਨਾ ਸਕਦਾ ਕਿਸੇ ਨੂੰ ਕੁਝ ਆਪ ਨੂੰ ਸੀ ਹੋ ਸਕਦੀ ਆ ਮੈਨੂੰ ਇਸ ਗੱਲ ਦਾ ਕੋਈ ਨਹੀਂ ਕਿ ਜਿਸ ਸੰਸਥਾ ਕਰਕੇ ਜਿਹਨੀਆਂ ਸੰਸਥਾਵਾਂ ਕਰਕੇ ਸਾਡੀ ਹੋਂਦ ਆ ਅੱਜ ਉਹ ਹੋਂਦ ਨੂੰ ਬਚਾਉਣ ਦੇ ਲਈ ਅਸੀਂ ਜਿੰਨੇ ਜੋਗੇ ਵੀ ਹੈਗੇ ਆ ਅਸੀਂ ਖੜਾਂਗੇ ਤੇ ਲੜਾਂਗੇ ਪਰ ਉਹ ਜੇ ਤੁਸੀਂ ਸਾਥ ਦਿਓਗੇ ਤਾਂ ਬਹੁਤ ਵੱਡੇ ਸੁਧਾਰ ਹੋ ਸਕਦੇ ਨੇ ਦੇਖੋ ਹਲਕਾ ਦਾਖਲਾ ਹਲਕੇ ਗਿਲ ਚੋਂ ਵੀ ਸਾਰੇ ਵਰਕਰ ਆਏ ਕੋਈ ਹਿਸਾਇਆ ਸਾਰਾ ਫਰਕ ਨਹੀਂ ਪਾੜਾ ਕਿਤਾ ਕੋਈ ਆ ਉਹ ਤਾਂ ਇੱਕ ਹਲਕਾ ਬੰਦੀ ਹੋਈ ਹੋਈ ਹੈ ਇਹ ਨਹੀਂ ਵੀ ਰਾਖੇ ਦੇ ਪਿੰਡਾਂ ਦੇ ਜਗਰਾਉਂ ਦੇ ਰੈਕੋਟ ਦੇ ਪਿੰਡਾਂ ਦੀ ਫਰਕ ਆ ਮੈਂ ਲੁਧਿਆਣਾ ਜ਼ਿਲ੍ਹੇ ਦੀ ਗੱਲ ਹੀ ਕਰ ਰਿਹਾ ਸਾਰੇ ਦੀ ਜਾਂ ਸਾਡੇ ਮਾਲਵੇ ਦੀ ਗੱਲ ਕਰ ਲੈਣਾ ਇੱਕ ਕ੍ਰਾਂਤੀਕਾਰੀ ਲੋਕ ਨੇ ਕੇਸਰੀ ਝੰਡੇ ਅਸੀਂ ਸਾਰਿਆਂ ਨੂੰ ਦਮਾਂਗੇ ਤੇ ਸਟਿੱਕਰ ਵੀ ਉਹ ਸੋ ਸਾਡਾ ਕੰਮ ਆ ਸਾਰਾ ਪਰ ਤੁਸੀਂ 8 ਵਜੇ ਤੋਂ ਲੇਟ ਨਹੀਂ ਹੋਣਾ ਚਾਹੀਦਾ ਕੋਈ ਜੇਪੋ ਤੋਂ ਤੁਰ ਕੇ 10 ਵਜੇ ਪਹੁੰਚਣਾ ਕਾਲ ਤੱਕ ਸਾਹ ਤੇ लास्ट ਪੀਸ ਹੀ ਕਰਕੇ ਬਾਹਰ ਜਿਹੜਾ ਗਲਿਆਰਾ ਕੰਪਲੈਕਸ ਤੋਂ ਬਾਹਰ ਉੱਥੇ ਧਰੀ ਵਿਚਾਰ ਕੇ ਰਸਮੀ ਸ਼ੁਰੂਆਤ ਕਰਨੀ ਹੈ ਉੱਥੇ ਜੀ ਚਾੜਾ ਕਾਉਂਟ ਜਾਂਦੇ ਆਪਾਂ ਤੁਰਾਂਗੇ 10 ਵਜੇ ਪਹੁੰਚ ਜਾਗੇ ਆਪਾਂ ਸੋ ਸਾਰਿਆਂ ਨੇ ਇਕੱਠੇ ਆਣੇ